ਹਾਂਜੀ ਸਰ, ਅੱਜ ਆਏ- ਆਪਦੇ ਜੱਦੀ ਪਿੰਡ ਤੁਸੀਂ ਆਏ ਹੋ, ਕੀ ਮਕਸਦ ਸੀ, ਕਿਵੇਂ ਆਏ, ਕੀ ਕਹਿਣਾ ਚਾਹੁੰਦੇ?
ਮੈਨੂੰ ਪਤਾ ਹੀ ਆ, ਪਿਛਲੀ ਵਾਰੀ ਮੈਂ ਤੇ ਮੇਰਾ ਬੇਟਾ ਗੁਲਜ਼ਾਰਿੰਦਰ ਆਏ ਸੀ। ਉਦੋਂ ਅਸੀਂ ਸੋਚਿਆ, ਸਾਡਾ ਕੋਸ਼ਿਸ਼ ਚਹਿਲ ਟਰਸਟ ਇੱਕ ਬਣਾਇਆ ਹੋਇਆ, ਉਹਦੇ ਰਾਹੀਂ ਸੋਚਿਆ ਵੀ ਸਾਡੇ ਘਰਾਂ ਪਿੰਡਾਂ ਦੇ ਵਿੱਚ, ਸਾਡੇ ਪਿੰਡ ਦੇ ਵਿੱਚ ਖਾਸ ਕਰਕੇ ਹਲੇ ਮਕਾਨਾਂ ਦੀ, ਜਿਹੜੇ ਗਰੀਬ ਲੋਕ ਹੈ, ਲੋੜਵੰਦ ਲੋਕ ਹੈ, ਉਹਨਾਂ ਦੇ ਮਕਾਨਾਂ ਦੀ ਬਹੁਤ ਖਸਤਾ ਹਾਲਤ ਹੈ, ਭੈੜਾ ਭੈੜੀ ਹਾਲਤ ਹੈ, ਜਿਉਂ ਰਿਹਾ ਛੱਤਾਂ ਡਿੱਗਣ ਵਾਲੀਆਂ। ਅੱਜ ਮੈਂ ਦੇਖਣ ਆਇਆ ਸੀ ਵੀ ਅਹ ਸਰਪੰਚ ਸਾਹਿਬ ਨੇ, ਸੁਖਪਾਲ ਹੋਣਾਂ ਨੇ ਤੇ ਸਾਰੀ ਟੀਮ ਨੇ ਦੇਖਿਆ ਵੀ ਕਿੰਨੇ ਕੁ ਮਕਾਨ ਤੇ ਮੈਂ ਦੇਖ ਸਰਵੇ ਕਰਨ ਆਇਆ ਸੀ ਕਿੰਨੇ ਕੁ ਮਕਾਨ ਹੈ, ਕੀ ਹਾਲਤ ਆ ਉਹਨਾਂ ਦੀ। ਕਈ ਦੇ ਸਾਰੇ ਸਾਰੇ ਦਾ ਸਾਰਾ ਮਕਾਨ ਢਾਹ ਕੇ ਬਣਾਉਣ ਵਾਲਾ ਤੇ ਕਿਸੇ ਦਾ ਇੱਕ ਦੋ ਕਮਰੇ, ਦੋ ਦੋ ਕਮਰੇ ਮਸਾਂ ਆਉਂਦੇ ਨੇ ਗਰੀਬਾਂ ਕੋਲੇ, ਉਹ ਉਹ ਜੇ ਵਿੱਚ ਰੱਖਾਂਗੇ ਉਹ ਕੋਈ ਫਾਇਦਾ ਨਹੀਂ ਹੋਣਾ, ਉਹ ਵੀ ਢਾਹ ਕੇ ਬਣਾਉਣੇ ਪੈਣਗੇ। ਤਕਰੀਬਨ ਜੋ ਹਿਸਾਬ ਕਿਤਾਬ ਲਾਇਆ ਪਿੰ- ਪਿੰਡ ਵਾਲਿਆਂ ਨੇ, ਪੰਚਾਇਤ ਨੇ, ਸੁਖਪਾਲ ਹੋਣਾਂ ਨੇ ਰਲ ਮਿਲ ਕੇ, ਉਹ ਪੰਜਾਹ ਸੱਠ ਦੇ ਕਰੀਬ ਮਕਾਨ ਬਣਦੇ ਆ, ਜਿਹੜੇ ਮਕਾਨ ਬਣਨਗੇ ਤੇ ਵਧੀਆ ਮਕਾਨ ਬਣਾ ਕੇ ਦੇਵਾਂਗੇ ਟਰਸਟ ਵੱਲੋਂ ਸਾਡੇ ਕੋਲੇ।
ਸਰ, ਜੇ ਆਪਾਂ ਗੱਲ ਕਿੰਨਾ ਕੁ ਪੈਸੇ ਲੱਗਣਗੇ ਜਾਂ ਕਿੰਨੇ ਕੁ ਮਤਲਬ ਕੋਈ ਲਿਮਟ ਟਰਸਟ ਬਣੀ ਹੋਈ?
ਖੁੱਲ੍ਹਾ। ਕੋਈ ਕੋਈ ਲਿਮਟ ਨਹੀਂ, ਪਿੰਡ ਵਾਸਤੇ ਜਿੰਨੇ ਪੈਸੇ ਲੱਗਣਗੇ ਲਾਵਾਂਗੇ, ਕੋਈ ਲਿਮਟ ਕਾਹਦੀ ਹੈ? ਆਪਦੇ ਪਿੰਡ ਵਾਸਤੇ, ਆਪਦੇ ਘਰ ਚਲਾਉਣੇ ਨੇ ਪੈਸੇ, ਲੋੜਵੰਦਾਂ ਵਾਸਤੇ ਲਾਉਣੇ ਨੇ। ਮੈਂ ਥੋੜਾ ਲਾ ਰਿਹਾ, ਪਰਮਾਤਮਾ ਲਵਾ ਰਿਹਾ। ਉਹਦਾ ਦਿੱਤਾ ਖਾਂਦੇ ਆ, ਉਹਨੇ ਲੱਤਾਂ ਬਾਹਾਂ ਦਿੱਤੀਆਂ, ਸਾਰਾ ਕੁਝ ਦਿੱਤਾ ਹੋਇਆ, ਉਹੀ ਸਾਥੋਂ ਲਵਾ ਰਿਹਾ। ਉਸੇ ਨੇ ਇਹ ਸੋਚ ਬਣਾਈ ਹੈ ਤੇ ਪਹਿਲਾਂ ਵੀ ਆਪਾਂ ਵੱਡੇ ਵੱਡੇ ਟੂਰਨਾਮੈਂਟ ਕਰਾਏ ਆ ਤੇ ਸਟੇਡੀਅਮ ਬਾਰੇ ਵੀ ਸੋਚ ਰਹੇ ਹੋ ਤੁਸੀਂ। ਆਹ ਜਿਹੜੀ ਬਗੀਚੀ, ਗੁਰੂ ਨਾਨਕ ਬਗੀਚੀ, ਉਹ ਵੀ ਬਣਾਉਣੀ ਹੈ। ਬਹੁਤ ਸੋਹਣੀ ਟੀਮ ਸਾਡੀ ਇੱਥੇ ਪੰਚਾਇਤ ਦੀ ਬਣੀ ਹੋਈ ਹੈ ਤੇ ਸਰਪੰਚ ਸਾਰਿਆਂ ਨੂੰ ਨਾਲ ਲੈ ਕੇ ਚੱਲ ਰਿਹਾ ਸੁਖਪਾਲ, ਬਹੁਤ ਚੰਗੀ ਗੱਲ ਹੈ।
ਸਰ, ਤੁਸੀਂ ਕਰਦੇ ਹੋ ਸਾਰੇ ਪਿੰਡ ਨੂੰ, ਤੁਸੀਂ ਕਹਿਣਾ ਚਾਹੁੰਦੇ ਹੋ ਵੀ ਏਕਾ ਕਰਕੇ ਮਤਲਬ ਸਾਰੇ ਪਿੰਡ ਦੀ ਤਰੱਕੀ, ਜਿੱਥੋਂ ਤੁਸੀਂ ਤਾਂ ਪਹਿਲ ਕਰ ਹੀ ਰਹੇ ਹੋ ਸਰ, ਸਾਰੇ ਲੋਕਾਂ ਨੂੰ ਕਹਿਣਾ ਚਾਹੁੰਦੇ ਹੋ ਵੀ ਮਤਲਬ ਸਾਰੇ ਪਿੰਡ ਇੱਕ ਮੁੱਠ ਹੋ ਕੇ ਪਿੰਡ ਦੀ ਤਰੱਕੀ ਕਰਨ, ਜਿਵੇਂ ਸਰ ਤੁਸੀਂ ਮਦਦ ਮਦਦ ਕਰ ਰਹੇ ਹੋ?
ਮੈਨੂੰ ਥੋੜਾ ਜਿਹਾ ਇੰਨਾ ਕੁ ਪਤਾ ਲੱਗਿਆ ਵੀ ਇੱਕ ਦੋ ਬੰਦੇ ਨਾ ਖਰਾਬ ਕਰ ਰਹੇ ਆ ਪੰਚਾਇਤ ਨੂੰ, ਵੀ ਸਾਡੇ ਰਾਹੀਂ ਬੀਡੀਓ ਡੀਡੀਪੀਓ ਕੰਮ ਕਰੇ, ਕਿਉਂਕਿ ਜਿਹੜੇ ਪੁਰਾਣੀ ਆਦਤਾਂ ਪਈਆਂ ਨੇ ਪੈਸੇ ਪੂਸੇ ਖਾਣ ਦੀਆਂ, ਉਹ ਹਲੇ ਕਈ ਬੰਦਿਆਂ ਦੇ ਵਿੱਚ ਖੂਨ ਚ ਪਈਆਂ ਨੇ ਉਹ।
ਜੀ। ਹੂੰ। ਹੂੰ।
ਮੈਂ ਇੱਥੇ ਦੱਸਣਾ ਚਾਹੁੰਦਾ, ਵਾਰਨਿੰਗ ਵੀ ਦੇਣੀ ਚਾਹੁੰਦਾ ਤੇ ਐਮਐਲਏ ਸਾਹਿਬ ਵੀ ਸਾਡੇ ਨਾਲ ਹੀ ਨੇ ਉਹ, ਕਿਉਂਕਿ ਡਿਵੈਲਪਮੈਂਟ ਚਾਹੁੰਦੇ ਆ, ਉਹਨਾਂ ਦਾ ਇਲਾਕਾ ਹੈ, ਸਾਡੇ ਪਿੰਡ ਨੇ ਸਾਰਿਆਂ ਨੂੰ ਆਮ ਪਾਰਟੀ ਨੂੰ ਵੋਟਾਂ ਪਾਈਆਂ ਤੇ ਅਸੀਂ ਵੀ ਸਾਰੇ ਸਰਕਾਰ ਦੇ ਨਾਲ ਹਾਂ, ਗਾਹਾਂ ਨੂੰ ਵੀ ਰਹਾਂਗੇ ਇਹਨਾਂ ਦੇ ਨਾਲ ਹੀ। ਵੀ ਜਿਹੜਾ ਵੀ ਕੋਈ ਇਸ ਤਰ੍ਹਾਂ ਦੀ ਕੋਈ ਹਰਕਤ ਕਰੂਗਾ ਨਾ, ਤੇ ਮੈਂ ਅਫਸਰਾਂ ਨੂੰ ਬੇਨਤੀ ਕਰਦਾ ਵੀ ਉਸ ਬੰਦੇ ਨੂੰ ਮੂੰਹ ਨਾ ਲਾਇਆ ਜਾਵੇ, ਪੰਚਾਇਤ ਨੂੰ ਅੱਗੇ ਲਾ ਕੇ ਕੰਮ ਕਰਾਇਆ ਜਾਵੇ। ਇਹ ਪੰਚਾਇਤ ਇਮਾਨਦਾਰ ਹੈ, ਸਰਪੰਚ ਇਮਾਨਦਾਰ ਹੈ। ਜੇ ਕੋਈ ਹੋਰ ਬੰਦਾ ਅੱਗੇ ਲੱਗਿਆ, ਅਸੀਂ ਸਮਝਾਂਗੇ ਉਹਦੇ ਨਾਲ ਕੋਈ ਆਪਣਾ ਇੰਟਰਸਟ ਹੈ, ਉਹਦੇ ਨਾਲ ਕੋਈ ਹਿੱਸਾ ਪੱਤੀ ਕੀਤੀ ਗਈ ਹੈ, ਤਾਂ ਇਹ ਕੰਮ ਹੋ ਰਿਹਾ।
ਇਹ ਕੀ ਨਾਂ ਤੁਹਾਡਾ?
ਵੀਰਪਾਲ।
ਕਿਤੇ ਕਿਹੜੇ ਪਿੰਡੋਂ?
ਮਥੇਹਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਤੁਹਾਡਾ ਮਕਾਨ ਦੇਖਣ ਆਏ ਸੀ, ਮਕਾਨ ਬ- ਕਾਫੀ ਹਲ- ਖਸਤਾ ਹਾਲਤ ਵਿੱਚ ਦਿਖਿਆ ਮੈਨੂੰ।
ਹਾਂਜੀ, ਮਤਲਬ ਸਾਡੇ ਪਿੰਡ ਦੇ ਚਹਿਲ ਸਾਹਿਬ, ਹਰਿੰਦਰ ਚਹਿਲ ਸਾਹਿਬ, ਉਹ ਸਾਡੀ ਮਦਦ ਕਰਨਾ ਚਾਹੁੰਦੇ ਨੇ ਤੇ ਉਹ ਸਾਡਾ ਘਰ ਬਣਵਾ ਕੇ ਦੇਣਗੇ, ਕਿਉਂਕਿ ਬਾਲਿਆਂ ਦੀ ਛੱਤ ਆ, ਛੱਤ- ਮਤਲਬ ਆਪਣੀ ਫੱਟੀਆਂ ਦੀ ਛੱਤ ਆ ਜੀ ਸਾਡੇ।
ਹੂੰ ਹੂੰ
ਤੇ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ ਜਿਨ੍ਹਾਂ ਨੇ ਮਤਲਬ ਇੰਨਾ ਸੋਚਿਆ ਸਾਡੇ ਬਾਰੇ ਤੇ ਸਾਡੀਆਂ ਛੱਤਾਂ ਬਦਲਦੇ ਆ, ਸਾਡਾ ਘਰ ਬਣਾਉਂਦੇ ਨੇ।
ਹੂੰ
ਹਾਂਜੀ, ਖੇਤੀ ਕਰਦੇ ਸੀ ਜੀ।
ਤੁਹਾਡੇ ਘਰ ਵਾਲੇ ਕੀ ਕੰਮ ਕਰਦੇ ਸੀ? ਹਾਂ, ਹੁਣ ਹੈ ਕਿ ਉਹਨਾਂ ਦੀ ਮੌਤ ਹੋ
ਨਹੀਂ ਜੀ, ਮੁੱਕ ਹੋ ਗਏ। ਹਾਂਜੀ, ਮੁੱਕ ਗਏ, ਉਹਨਾਂ ਦੋ ਸਾਲ ਹੋ ਗਏ ਉਹਨਾਂ ਦੀ ਡੈਥ ਹੋਈ ਨੂੰ।
ਹੂੰ ਕੀ ਕਹਿਣਾ ਚਾਹੁੰਦਾ, ਕੀ ਕੁਛ ਪਾ ਦੇਣ ਚਹਿਲ ਸਾਹਿਬ ਜੀ, ਤੁਸੀਂ ਵੀ ਕਹਿਣਾ ਵੀ ਤੁਹਾਨੂੰ ਲੋੜੀ ਦਾ ਕੀ ਮੰਗ ਹੈ?
ਹਾਂਜੀ। ਹਾਂਜੀ, ਸਾਨੂੰ ਬਸ ਕਮਰੇ ਪਾ ਦੇਣ, ਰਸੋਈ ਪਾ ਦੇਣ ਜੀ।
ਹੂੰ ਇੱਕ ਬੱਚੇ ਵੀ ਬੱਚਾ ਤੁਹਾਡੇ?
ਹਾਂਜੀ, ਗੁੜੀਆ ਗਈ, ਗੁੜੀਆ ਮੇਰੀ ਹੋਸਟਲ ਚ ਪੜ੍ਹਦੀ ਆ।
ਠੀਕ ਹੈ।
ਹਾਂਜੀ।
ਹਾਂਜੀ, ਕੀ ਨਾਂ ਤੁਹਾਡਾ?
ਗੁਰਪ੍ਰੀਤ ਹੈ ਜੀ।
ਕਿਹੜਾ ਪਿੰਡ ਹੈ?
ਸੇ ਹੈ ਜੀ।
ਕੀ ਕਹਿਣਾ ਚਾਹੁੰਦਾ, ਚਹਿਲ ਸਾਹਿਬ ਆਏ ਸੀ, ਤੁਹਾਡੀ ਦੁੱਖ ਤਕਲੀਫਾਂ ਸੁਣੀਆਂ, ਕੀ ਕਹਿਣਾ?
ਵੀ ਮੇਰਾ ਮਕਾਨ ਬਣਨਾ ਚਾਹੀਦਾ ਜੀ।
ਹਾਂ।
ਬਹੁਤ ਜ਼ਿਆਦਾ ਸਿਹਤ ਡਾਊਨ ਆ,
ਤੇ ਉਹ ਬ- ਬਹੁਤ ਮਤਲਬ ਦੁਖੀ ਹੈ ਜੀ।
ਹੂੰ
ਹਾਂਜੀ।
ਬਿਮਾਰ ਆ।
ਭਰੋਸਾ ਦੇ ਕੇ ਗਏ ਤੁਹਾਨੂੰ?
ਹਾਂਜੀ ਹਾਂਜੀ।
ਕੀ ਕਹਿੰਦੇ ਵੀ ਬਣਾਵਾਂਗੇ?
ਹਾਂਜੀ ਹਾਂਜੀ।
ਹਾਂਜੀ, ਇਹੀ ਕਹਿ ਕੇ ਗਏ।
ਕਰਨਾ ਚਾਹੁੰਦਾ ਜੀ, ਧੰਨਵਾਦ।
ਧੰਨਵਾਦ ਜੀ ਚਹਿਲ ਸਿੰਘ ਦਾ, ਮੇਰੇ ਬੇਟੇ ਵਾਸਤੇ ਬਹੁਤ ਸਾਨੂੰ ਸਹਾਇਤਾ ਦੇਣੀ।
ਹਾਂਜੀ। ਹਾਂਜੀ।
ਹੁਣ ਵੀ ਦੇ ਕੇ ਗਏ ਸਾਨੂੰ।
ਕੀ ਨਾਂ ਤੁਹਾਡਾ ਜੀ?
ਸਿੰਦਰ ਕੌਰ ਹੈ ਜੀ।
ਪਿੰਡ ਕਿਹੜਾ ਜੀ?
ਪਿੰਡ ਨਥੇਹਾ ਜੀ।
ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਜੀ ਸਾਡੇ ਚਹਿਲ ਸਿੰਘ ਦਾ ਬਹੁਤ ਧੰਨਵਾਦ ਕਰਦੇ ਹਾਂ, ਸਾਡੇ ਪਿੰਡ ਪਿੰਡ 'ਚ ਬਹੁਤ ਜ਼ਿਆਦਾ ਮਦਦ ਕਰਦਾ ਹੈ। ਤੇ ਮੇਰੇ ਬੱਚਾ ਇੱਕ ਮੇਰਾ ਦੋਤਾ ਰਹਿੰਦਾ, ਮੇਰੀ ਗੁੱਡੀਆ ਮੁੱਕੀ ਹੋਈ ਆ, ਇੱਕ ਮੇਰਾ ਬੱਚ- ਬੇਟਾ ਬੱਜੋ ਬੱਤਾ ਜੀ, ਉਹ ਜਦੋਂ ਪਹਿਲਾਂ ਆਈ ਸੀ ਉਹਦੇ ਵੀ ਉਹਨੂੰ ਪੈਸਾ ਟਕਾ ਦੇ ਕੇ ਗਏ ਸੀ, ਅੱਜ ਵੀ ਦੇ ਕੇ ਗਏ ਨੇ ਤੇ ਇਹਦਾ ਮਕਾਨ ਬਣਾ ਕੇ ਦੇਣਗੇ ਜੀ। ਅਸੀਂ ਧੰਨਵਾਦ ਕਰਦੇ ਹਾਂ ਸਾਡੇ ਪਿੰਡ ਦੇ ਚਹਿਲ ਸਾਹਿਬ ਦਾ।
ਹਾਂਜੀ, ਕੀ ਨਾਂ ਤੁਹਾਡਾ ਜੀ?
ਵੀਰਪਾਲ ਜੀ।
ਪਿੰਡ ਕਿਹੜਾ ਜੀ?
ਇੱਥੇ ਹੈ ਜੀ।
ਜੀ ਪਰ ਕੀ ਕਹਿਣਾ ਚਾਹੁੰਦੇ ਹੋ, ਚਹਿਲ ਸਾਹਿਬ ਆਏ ਸੀ, ਦੇਖੋ ਮਕਾਨ ਤੁਹਾਡਾ ਕਹੇ ਗਏ, ਕਿਸ ਤਰ੍ਹਾਂ ਤੁਹਾਨੂੰ ਭਰੋਸਾ ਦਵਾ ਕੇ ਗਏ?
ਸਾਡਾ ਕਮਰੇ ਤਾਂ ਪਾਟੀ ਪਈ, ਡਾਟਾਂ 'ਚ ਵੀ ਤੇੜਾ ਹੀ ਆ ਰੰਗਾ ਨਾ ਹੀ ਵੀ ਸਾਡੇ ਬਾਥਰੂਮ ਤਾਂ ਹੈਗਾ ਵੀ ਫਲੱਸ ਹੈ ਨਹੀਂ ਦੇਖੋ ਜੀ। ਤੇ ਵਿਧਵਾ ਮਾਂ ਹੈਗੀ ਤੇ ਕਮਾਈ ਵਾਲਾ ਵੀ ਮੇਰੇ ਕੋਲ ਹੈ ਨੀ, ਮੁੰਡਾ ਵੀ ਆ ਕੇ ਕੁੜੀਆਂ ਦੋ ਨੇ ਤੇ ਕਮਾਈ ਵਾਲਾ ਮੇਰੇ ਕੋਲ ਹੈ ਨਹੀਂ।
ਹੂੰ ਹੂੰ ਤੁਹਾਡੇ ਕੋਲ ਚਹਿਲ ਸਾਹਿਬ ਆਏ ਸੀ, ਕੀ ਕਹਿਣਾ ਚਾਹੁੰਦੇ ਹੋ?
ਬਸ। ਅਸੀਂ ਤੇ ਇਹੀ ਕਹਿਣਾ ਚਾਹੁੰਦੇ ਵੀ ਸਾਡੀ ਮਦਦ ਕਰੋ ਜੀ, ਬਸ ਸਾਡਾ ਮਕਾਨ ਬਣਵਾ ਦਿਓ ਹਨਾ।
ਹੂੰ
ਹੁਣ ਤੈਨੂੰ ਹੋਰ ਸਹਾਰਾ ਮੇਰੇ ਕੋਲ ਹੈ ਨਹੀਂ ਗਾ, ਬਿਮਾਰ ਮੈਂ ਰਹਿੰਦੀ, ਮੇਰੀ ਦਵਾਈ ਬੂਟੀ ਆਪਦੀ ਚੱਲਦੀ ਹੈ। ਹਾਂਜੀ, ਧੰਨਵਾਦ ਕਰਦੇ ਹਾਂ ਚਹਿਲ ਸਾਹਿਬ ਦਾ ਤੇ ਸਾਰੇ ਜਿਹੜੀ ਪੰਚਾਇਤ ਆਈ ਸੀ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਵੀ ਸਾਨੂੰ ਭਰੋਸਾ ਦਵਾ ਕੇ ਗਏ ਆ ਤੇ ਵੀ ਕੰਮ ਸਾਡਾ ਹੋ ਜਾਊਗਾ।
ਕੰਮ ਕਰਨ। ਕੀ ਨਾਂ ਤੁਹਾਡਾ ਜੀ?
ਸਰਬਜੀਤ ਸਿੰਘ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ, ਕਿਹੜਾ ਪਿੰਡ ਕਿਹੜਾ ਹੈ?
ਪਿੰਡ ਨਥੇਹਾ ਜੀ।
ਕੀ ਕਹਿਣਾ ਚਾਹੁੰਦੇ ਹੋ, ਅੱਜ ਕੌਣ ਆਏ ਸੀ, ਕੀ ਗੱਲ ਹੋਈ?
ਅੱਜ ਸਾਡੇ ਪਿੰਡ ਦੇ ਹਰਿੰਦਰ ਸਿੰਘ ਚਹਿਲ ਜੀ ਆਏ ਸੀਗੇ। ਉਹ ਸਾਡੇ ਹਰ ਘਰ ਦੀ ਲੋੜਵੰਦਾਂ ਦੀ ਉਹ ਮਦਦ ਕਰਦੇ ਰਹਿੰਦੇ ਹੈਗੇ ਤੇ ਹੁਣ ਉਹ ਘਰ ਦੇਖਣ ਆਏ ਸੀਗੇ ਕਿ ਕਿਸੇ ਦੇ ਕੀ ਹਾਲਾਤ ਨੇ ਤੇ ਉਹ ਘਰ ਜੋ ਮਕਾਨ ਆ ਉਹ ਬਣਾ ਕੇ ਦੇਣਗੇ। ਤੇ ਇਹ ਮੈਂ ਕੈਂਸਰ ਦਾ ਮਰੀਜ਼ ਆ, ਇਹ ਮੈਂ ਸਾਰਿਆਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਕੇ ਸਪੋਰਟ ਕਰੋ।
ਮੇਰੇ ਘਰ ਵਾਲੇ ਜੀ ਕੈਂਸਰ ਦੇ ਮਰੀਜ਼।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਕੌਰ ਹੈ ਜੀ। ਮੇਰੇ ਘਰ ਵਾਲੇ ਕੈਂਸਰ ਦੇ ਮਰੀਜ਼ ਨੇ ਜੀ। ਸਾਡੇ ਘਰੇ ਹਰਿੰਦਰ ਚਾਹਲ ਸਿੰਘ ਜੀ ਆਏ ਸਨ। ਉਸ ਗਰੀਬਾਂ ਦੀ ਬਹੁਤ ਮਦਦ ਕਰਦੇ ਨੇ। ਅਸੀਂ ਉਹਨਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਹੁਣ ਸਾਨੂੰ ਉਹ ਕਹਿੰਦੇ ਤੁਹਾਨੂੰ ਮਕਾਨ ਵੀ ਪਾ ਕੇ ਦੇਵਾਂਗੇ, ਜੇ ਕਿਸੇ ਚੀਜ਼ ਦੀ ਲੋੜ ਆ ਉਹ ਵੀ ਦੇਵਾਂਗੇ, ਜੇ- ਹੋਰ ਵੀ ਬਹੁਤ ਜ਼ਿਆਦਾ ਸਹਾਇਤਾ ਕਰ ਸਹਾਇਤਾ ਕਰਾਂਗੇ। ਅੰਗਹੀਣਾਂ ਨੂੰ ਵੀ ਅਸੀਂ ਕਹਿੰਦੇ ਬਹੁਤ ਪੈਸਾ ਦੇਣਾ ਹੈ। ਅਸੀਂ ਬਹੁਤ ਜ਼ਿਆਦਾ ਜੀ ਧੰਨਵਾਦ ਕਰਦੇ ਹਾਂ। ਸਾਡੇ ਘਰ ਵਿੱਚ ਆਈ ਆਉਂਦੇ ਰਹਿਣ ਤੇ ਆਈ ਸਾਡੀ ਮਦਦ ਕਰਦੇ ਰਹਿਣ। ਅਸੀਂ ਹੋਰ ਜ਼ਿਆਦਾ ਬਹੁਤ ਜ਼ਿਆਦਾ ਮਦਦ ਕਰਦੇ ਹਾਂ।
ਤੇ ਅੱਜ ਵੀ ਕੁਝ ਦੇ ਕੇ ਗਿਆ ਹੈ?
ਹਾਂਜੀ, ਅੱਜ ਜੀ ਸਾਡੇ ਦੋ ਹਜ਼ਾਰ ਰੁਪਇਆ ਦਵਾਈ ਵਾਸਤੇ ਮੇਰੇ ਘਰ ਵਾਲੇ ਵਾਸਤੇ ਦੇ ਕੇ ਗਏ ਨੇ ਜੀ। ਧੰਨ
ਤੁਹਾਡਾ?
ਮੇਰਾ ਨਾਮ ਸੁਖਪਾਲ ਸਿੰਘ ਹੈਗਾ ਤੇ ਇਹ ਮੇਰੇ ਵਾਈਫ ਹੈ ਰਾਜ ਰਾਣੀ, ਸਰਪੰਚ ਹੈ ਮੌਕੇ ਦੇ। ਤੇ ਅੱਜ ਅਸੀਂ ਡੀਆਈਜੀ ਸਾਹਿਬ ਸਾਡੇ ਪਿੰਡ ਦੇ ਜੰਮਪਲ ਹਰ- ਸਰਦਾਰ ਹਰਿੰਦਰ ਸਿੰਘ ਜੀ ਚਾਹਲ ਸਾਡੇ ਪਿੰਡ ਆਏ ਸੀਗੇ ਤੇ ਅਸੀਂ ਉਹਨਾਂ ਦੇ ਨਾਲ ਪਿੰਡ ਦੇ ਵਿੱਚ ਘਰ ਘਰ ਜਾ ਕੇ ਸਰਵੇ ਕਰਵਾਇਆ ਹੈਗਾ। ਜਦੋਂ ਪਿਛਲੀ ਵਾਰ ਉਹਨਾਂ ਨੇ ਤਿੰਨ ਤਰੀਕ ਨੂੰ ਪਿੰਡ ਦੀ ਸੱਥ ਪ੍ਰੋਗਰਾਮ ਕਰਵਾਇਆ ਸੀ, ਉਦੋਂ ਆਏ ਸੀਗੇ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਵਿਸ਼ਵਾਸ ਦਿਵਾਇਆ ਸੀਗਾ ਵੀ ਜਿੰਨੇ ਵੀ ਗਰੀਬ ਘਰ ਹੈਗੇ, ਕੱਚੇ ਘਰ ਹੈਗੇ, ਜ਼ਿਆਦਾ ਖਸਤਾ ਹਾਲਤ ਹੈ ਵੀ ਉਹ ਅਸੀਂ ਬਣਾ ਕੇ ਦੇਵਾਂਗੇ। ਤੇ ਉਸ ਦੀ ਅੱਜ ਉਹ ਸਰਵੇ ਕਰਨ ਆਏ ਸੀਗੇ, ਅਸੀਂ ਨਾਲ ਜਾ ਕੇ ਸਰਵੇ ਕਰਵਾਇਆ ਹੈਗਾ ਤੇ ਉਹਨਾਂ ਨੇ ਸਾਨੂੰ ਪੂਰਾ ਕਿਹਾ ਹੈਗਾ, ਜੱਚ ਕੇ ਵੀ ਠੋਕ ਕੇ ਗੱਲ ਕਹੀ ਹੈ ਵੀ ਅਸੀਂ ਇਹ ਬਣਾ ਕੇ ਦੇਣੇ ਆ, ਵੀ ਕੋਈ ਗੱਲਾਂ ਨਹੀਂ ਹੈਗੀਆਂ ਤੇ ਬਣਾ ਕੇ ਦੇਣਗੇ, ਸਾਨੂੰ ਪੂਰਾ ਵਿਸ਼ਵਾਸ ਹੈ। ਅਸੀਂ ਉਹਨਾਂ ਦਾ ਪਿੰਡ ਆਉਣ ਤੇ ਬਹੁਤ ਤਹਿ ਦਿਲੋਂ ਅੱਜ ਧੰਨਵਾਦ ਕੀਤਾ, ਜੀ ਆਇਆਂ ਨੂੰ ਕਹਿੰਦੇ ਆ ਅਸੀਂ ਉਹਨਾਂ ਨੂੰ। ਤੇ ਬਾਕੀ ਸਾਨੂੰ ਉਹਨਾਂ ਦਾ ਪਹਿਲਾਂ ਤੋਂ ਲੈ ਕੇ ਬਹੁਤ ਸਾਡੇ ਨਗਰ ਨੂੰ ਸਹਿਯੋਗ ਰਿਹਾ ਹੈਗਾ ਤੇ ਅੱਗੇ ਤੋਂ ਵੀ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਹੈਗਾ ਵੀ ਅਸੀਂ ਤੁਹਾਡਾ ਡਟ ਕੇ ਸਹਿਯੋਗ ਕਰਾਂਗੇ, ਕਿਸੇ ਗੱਲ ਤੋਂ ਘਬਰਾਉਣ ਦੀ ਲੋੜ ਨਹੀਂ ਜੀ। ਧੰਨਵਾਦ।
ਪਿੰਡ ਵਾਲਿਆਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ, ਲੋਕ ਵੀ ਮਤਲਬ ਸਹਿਯੋਗ ਦੇਣ ਜਾਂ ਮਿਲ ਕੇ ਕੰਮ ਕਰਾਉਣ, ਮਤਲਬ ਕੀ ਕਹਿਣਾ ਚਾਹੁੰਦੇ ਪਿੰਡ ਵਾਲਿਆਂ ਨੂੰ ਜਿਹਨਾਂ ਦੇ ਮਕਾਨ ਬਣਾਉਣੇ ਆ, ਕਿਸ ਕਿਸ ਤਰ੍ਹਾਂ ਮਤਲਬ ਉਹਨੂੰ?
ਹਾਂਜੀ, ਜਿੰਨਾ ਘਰਾਂ ਦੇ ਵਿੱਚ ਅਸੀਂ ਅੱਜ ਗਏ ਹੈਗੇ, ਤਕਰੀਬਨ ਕ- ਕਾਫੀ ਘਰ ਸੀਗੇ, ਸਾਰਿਆਂ ਦੀਆਂ ਹਾਲਤ ਜਿਨ੍ਹਾਂ ਦੀ ਖਰਾਬ ਸੀਗੀ, ਬਹੁਤ ਘਰਾਂ ਦੇ ਵਿੱਚ ਜਾ ਕੇ ਵੀ ਆਏ ਆ, ਕੁਝ ਘਰ ਜਾਣ ਬੰਨੀਓ ਰਹਿ ਗਏ, ਉਹਨਾਂ ਦਾ ਵੀ ਸਾਹਿਬ ਕਹਿ ਕੇ ਗਏ ਹੈਗੇ ਵੀ ਅਸੀਂ ਉਹ ਵੀ ਬਣਾਵਾਂਗੇ, ਕੋਈ ਗੱਲ ਨਹੀਂ ਹੈਗੀ। ਉਹਨਾਂ ਦੀ ਅਸੀਂ ਮੂਵੀ ਬਣਾ ਰੱਖੀ ਹੈਗੀ, ਵੀਡੀਓ ਵਗੈਰਾ। ਤੇ ਅਸੀਂ ਉਹਨਾਂ ਤੋਂ ਸਾਥ ਚਾਹੁੰਦੇ ਹੈਗੇ ਵੀ ਉਹ ਵੀ ਜਦੋਂ ਅਸੀਂ ਘਰ ਇਹ ਸਾਹਿਬ ਨੇ ਸ਼ੁਰੂ ਕਰਵਾਏ ਹੈਗੇ ਵੀ ਉਹ ਮਤਲਬ ਨਾਲ ਰਲ ਕੇ ਬਣਵਾਉਣ ਤੇ ਜਲਦੀ ਤੋਂ ਜਿੰਨਾ ਜਲਦੀ ਤੋਂ ਜਲਦੀ ਹੋ ਸਕਿਆ। ਉਹ ਕਹਿੰਦੇ ਵੀ ਅਸੀਂ ਜਿੰਨੇ ਜਿਹੜੇ ਜ਼ਿਆਦਾ ਪਹਿਲਾਂ ਬਣਨ ਵਾਲੇ ਆ, ਉਹਨਾਂ ਨੂੰ ਪਹਿਲਾਂ ਲੜੀਵਾਰ ਬਣਾ ਕੇ ਦੇਣੀ ਦੇਣੇ ਹੈਗੇ ਤੇ ਅਸੀਂ ਉਹਨਾਂ ਤੋਂ ਵੀ ਪੂਰੇ ਸਹਿਯੋਗ ਦੀ ਮੰਗ ਕਰਦੇ ਹਾਂ। ਪਹਿਲਾਂ ਤੋਂ ਲੈ ਕੇ ਸਾਡਾ ਨਗਰ ਨੇ ਸ਼ੁਰੂ ਤੋਂ ਲੈ ਕੇ ਸਾਡਾ ਗ੍ਰਾਮ ਪੰਚਾਇਤ ਦਾ ਨਗਰ ਪੂਰਾ ਸਹਿਯੋਗ ਕਰ ਰਿਹਾ ਹੈਗਾ ਤੇ ਇਸੇ ਤਰ੍ਹਾਂ ਹੀ ਅਸੀਂ ਪੰਜ ਸਾਲ ਵਾਸਤੇ ਪੂਰਾ ਸਹਿਯੋਗ ਦੀ ਮੰਗ ਕਰਦੇ ਹਾਂ। ਅਸੀਂ ਜਿੰਨਾ ਮ, ਸਰਕਾਰ ਵੱਲੋਂ ਸਾਨੂੰ ਮਿਲੂਗਾ ਵੱਧ ਤੋਂ ਵੱਧ ਅਸੀਂ ਉਹ ਵੀ ਦਵਾਉਣ ਦੀ ਕੋਸ਼ਿਸ਼ ਕਰੀ ਜਾਂਦੇ ਹਾਂ ਤੇ ਜਿੰਨਾ ਵੀ ਅਸੀਂ ਐਮਐਲਏ ਸਾਹਿਬ ਨੂੰ ਵੀ ਮਿਲੇ ਆ, ਉਹਨਾਂ ਨੇ ਵੀ ਸਾਨੂੰ ਪੂਰਾ ਭਰੋਸਾ ਦਵਾਇਆ ਹੈਗਾ ਵੀ ਅਸੀਂ ਪਿੰਡ ਦੇ ਵਿੱਚ ਉਹਨਾਂ ਨੇ ਵੀ ਆਉਣਾ, ਕੱਲ ਨੂੰ ਆਉਣਾ ਹੈਗਾ, ਆ ਕੇ ਉਹ ਪਿੰਡ ਦਾ ਸਰਵੇ ਕਰਨਗੇ, ਸਰਵੇ ਕਰਕੇ ਜਿੰਨੇ ਕੰਮ ਹੋਣ ਵਾਲੇ ਆ ਉਹਨਾਂ ਦੀ ਲਿਸਟ ਬਣਾ ਕੇ ਅਸੀਂ ਸਰਕਾਰ ਨੂੰ ਦੇਣੀ ਹੈ ਤੇ ਉਸ ਤੋਂ ਬਾਅਦ ਜਿਵੇਂ ਵੀ ਆ ਉਹ ਕਹਿੰਦੇ ਲੜੀਵਾਰ ਅਸੀਂ ਕੰਮ ਚਾਲੂ ਕਰਵਾ ਰਹੇ ਆ। ਅਸੀਂ ਉਹਨਾਂ ਨੂੰ ਵੀ ਮੋਸਟ welcome ਕਹਿੰਦੇ ਆਂਗੇ, ਕੱਲ ਨੂੰ ਆਉਣਗੇ ਉਹ ਤੇ ਅਸੀਂ ਕੰਮਾਂ ਤੋਂ ਜਾਣੂ ਕਰਵਾਈ ਜਾਣਾ ਜੀ ਲੜੀਵਾਰ ਪੰਜ ਸਾਲ। ਅਸੀਂ ਇਹੀ ਆਸ ਕਰਦੇ ਹਾਂ, ਸਰਕਾਰਾਂ ਤੋਂ ਵੀ ਆਸ ਕਰਦੇ ਹਾਂ ਵੀ ਉਹ ਵੀ ਸਾਡਾ ਵੱਧ ਤੋਂ ਵੱਧ ਸਹਿਯੋਗ ਕਰਨ ਜੀ।
ਹਾਂਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਮ ਜਰਨੈਲ ਸਿੰਘ ਹੈ ਜੀ।
ਅੱਜ ਨਾ ਕੀ ਕਹਿਣਾ ਚਾਹੁੰਦੇ ਹੋ, ਅੱਜ ਚਾਹਲ ਸਾਹਿਬ ਆਏ ਸੀ, ਪਿੰਡ ਕਿਹੜਾ ਹੈ?
ਪਿੰਡ ਨਥੇਰ ਹੈ ਜੀ। ਬਹੁਤ ਹੀ ਖੁਸ਼ੀ ਦੀ ਗੱਲ ਹੈ। ਜਿਸ ਤਰ੍ਹਾਂ ਪਹਿਲਾਂ ਪਿ- ਪਿਛਲੇ ਸਮੇਂ ਥੋੜ੍ਹਾ ਜਿਹਾ ਚਿਰ ਹੋ ਗਿਆ, ਇਹਨਾਂ ਦੇ ਨਾਲ ਇਹਨਾਂ ਦੇ ਕਾਕਾ ਗੁਲਜ਼ਾਰਿੰਦਰ ਸਿੰਘ ਚਾਹਲ ਸਾਹਿਬ ਆਏ ਸੀ ਪਿੰਡ ਦੇ ਵਿੱਚ, ਜੋ ਗਰੀਬਾਂ ਦੇ ਘਰਾਂ ਵਾਸਤੇ ਸੋਚਿਆ ਹੈ ਜਾਂ ਸਟੇਡੀਅਮ ਵਾਸਤੇ ਸੋਚਿਆ ਹੈ, ਭਾਵ ਕਿ ਪਿੰਡ ਦੇ ਭਲੇ ਵਾਸਤੇ ਸੋਚਿਆ ਹੈ। ਬਹੁਤ ਹੀ ਅੱਜ ਆਪ ਆ ਕੇ ਮੌਕਾ ਦੇਖ ਕੇ ਗਏ ਨਾ, ਸਾਰੀ ਪੰਚਾਇਤ, ਨਗਰ ਨਿਵਾਸੀ ਸਾਰਿਆਂ ਨੂੰ ਬਹੁਤ ਖੁਸ਼ੀ ਹੋਈ ਹੈ ਤੇ ਇਹ ਕੰਮ ਹੁਣ ਛੇਤੀ ਮਤਲਬ ਇਹ ਕਰਨਗੇ। ਸਾਨੂੰ ਬਹੁਤ ਹੀ ਖੁਸ਼ੀ ਹੈ, ਜਿੰਨਾ ਕੰਮ ਸਾਡੇ ਚਹਿਲ ਸਾਹਿਬ ਸਾਡੇ ਨਗਰ ਵਾਸਤੇ ਸੋਚ ਰਹੇ ਹਨ, ਬਹੁਤ ਹੀ ਚੰਗਾ ਸੋਚ ਰਹੇ।
ਲੋਕਾਂ ਨੂੰ ਵੀ ਕਹਿੰਦੇ ਵੀ ਸਹਿਯੋਗ ਦੇਣਾ ਚਾਹੀਦਾ।
ਹਾਂ ਜੀ, ਬਿਲਕੁਲ, ਲੋਕਾਂ ਦੇ ਸਹਿਯੋਗ ਸੁਝਾਅ ਜੇ ਸੋਜਾਉ ਸਹਿਯੋਗ ਦੇਣਗੇ ਤਾਂ ਫਿਰ ਚੜ੍ਹਦੀ ਕਲਾ ਹੋਵੇਗੀ। ਲੋਕਾਂ ਨੂੰ ਸਹਿਯੋਗ ਦੇਣਾ ਚਾਹੀਦਾ ਇਸ ਤੇ।